ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਆ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਦੁਪਹਿਰ ਦਾ ਡੇਢ ਵੱਜ ਚੁੱਕਿਆ ਤੇ ਜੱਸੂ ਨੇ ਅੱਧੀ ਗੱਡੀ ਦਾ ਭਰ ਲਿਆ ਸਮਾਨ ਦੀ, ਹਜੇ ਅੱਧੀ ਭਰ ਕੇ ਲਿਆਉਣੀ ਭੀਖੋ ਇਹਦੀ। ਕਿਉਂ ਬਣ ਜਾ, ਕਿਵੇਂ ਗੱਲਬਾਤ?
ਵਧੀਆ ਜੀ।
ਤੇ ਜੱਸੂ ਆਇਆ ਹੋਇਆ ਅੱਜ, ਜੱਸੂ ਤੇ ਜੱਸੂ ਦੀ ਮੰਮੀ ਆਏ ਹੋਏ ਨੇ, ਭੈਣ ਮੇਰੀ, ਤੇ ਸਰੋਂ ਲੈ ਕੇ ਗਏ ਨੇ ਅੱਜ, ਨਾਲੇ ਇਹਨੂੰ ਪੱਲੜ ਦਵਾ ਕੇ ਲਿਆਉਣਾ। ਚੱਲਦੇ ਆਪਾਂ ਭੀਖੀ, ਭੀਖੀ ਮਿਲਦੇ ਆ, ਭੀਖੀ ਦੀ ਵੀਡੀਓ ਦਿਖਾਵਾਂਗੇ, ਫਿਰ ਘਰ ਬਾਰ ਸਾਰੀ ਵੀਡੀਓ ਦਿਖਾਵਾਂਗੇ। ਵਧੀਆ ਬਲੌਗ ਆ, ਦੋ ਤਿੰਨ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਬਲੌਗ ਪਊ ਅੱਜ, ਤੇ ਬਲੌਗ ਦੇਖਿਓ ਵਧੀਆ ਤੇ ਪਿਆਰ ਦਿਓ ਤੇ ਲਾਈਕ ਤੇ ਸ਼ੇਅਰ ਕਰਿਓ। ਤੇ ਮਗਰ ਬੈਠਾ ਦਵਿੰਦਰ। ਕਿਵੇਂ ਦਵਿੰਦਰ? ਦਵਿੰਦਰ ਨੂੰ ਵੀ ਦਵਾਈ ਦਵਾਈ ਆ, ਇਹਦੇ ਮੂੰਹ ਤੇ ਫੁੰਸੀਆਂ ਜਾਂਦੀ ਬਾਹਰੋਂ ਪੂਨੇ ਤੋਂ। ਠੀਕ ਨੇ ਹੁਣ ਜੋਤ ਨਾ? ਤੇ ਬਹੁਤ ਵਧੀਆ ਦਵਾਈ ਦਿੱਤੀ ਹੈ ਡਾਕਟਰਾਂ ਨੇ ਪੂਨੇ ਤੋਂ। ਤੇ ਲੋਗੋ ਲਵਾਇਆ ਹੋਇਆ ਮੁੰਡੇ ਨੇ, ਜ਼ਿਮੀਂਦਾਰ, ਵੈਰੀ ਗੁੱਡ, ਚੰਗੀ ਸੋਚ ਆ ਗਈ। ਖੇਤੀਬਾੜੀ ਵਾਲੇ ਬੰਦੇ ਆਪਾਂ, ਖੇਤੀਬਾੜੀ ਵਾਲੀ ਸੋਚ ਰੱਖਣੀ ਚਾਹੀਦੀ ਹੈ। ਹੂੰ ਚਲੋ ਮਿਲਦੇ ਹਾਂ ਜੀ ਅੱਗੇ, ਬਣੇ ਰਹੋ ਬਲੌਗ ਨਾਲ। ਹਾਂਜੀ, ਤੇ ਜਾ ਰਹੇ ਹਾਂ ਭੀਖੀ ਆਪਾਂ, ਭਾਣਜਾ ਆਇਆ ਹੋਇਆ ਨਾਲ, ਤੈਨੂੰ ਖਵਾ ਖਵੂ ਕੇ ਲਿਆਉਣਾ ਉੱਥੇ ਸਮਾਨ। ਨਾਨ ਵੈਜੀਟੇਬਲ ਖਾਣਗੇ ਇਹ, ਇਹ ਖਾਣਗੇ ਗੋਲ ਗੱਪੇ, ਪਾਣੀ ਮਿੱਠਾ, ਲੂਣ ਮਿਰਚਾਂ ਵਾਲਾ। ਤੇ ਆਪਾਂ ਇਹਨਾਂ ਨੂੰ ਪੱਲੜ ਵਗੈਰਾ ਦਵਾ ਕੇ ਛੇਤੀ ਮੁੜ ਕੇ ਆਉਣਾ। ਕਾਹਲੀ ਆ ਮੈਨੂੰ ਵੀ, ਮੈਂ ਵਾਹਣ ਵਾਹੁਣ ਲੱਗਣਾ, ਕਣਕ ਦੀ ਬਿਜਾਈ ਸ਼ੁਰੂ ਕਰਨੀ ਆਪਾਂ ਨੇ। ਪੰਜ ਸਾਢੇ ਪੰਜ ਛੇ ਕਿੱਲੇ ਰਹਿ ਗਏ ਆਪਣੇ, ਸਰੋਂ ਬੀਜਣੀ ਆ ਹਜੇ। ਤੇ ਤੁਸੀਂ ਸਾਡਾ ਰੋਡ ਦੇਖੋ ਕਿੰਨਾ ਸਾਫ਼ ਹੈ, ਇਹਨੂੰ ਪੰਦਰਾਂ ਸਾਲ ਹੋ ਗਏ ਰੋਡ ਦੇ ਉੱਤੇ, ਇਹਤੇ ਇੱਕ ਰੋੜਾ ਵੀ ਨਹੀਂ ਆਉਂਦਾ, ਇੰਨਾ ਸਾਫ਼ ਰੋਡ ਹੈ ਇਹ। ਹੈ ਭੀੜ ਹੈ ਤੇ ਇੰਨੀਆਂ ਸਪੀਡਾਂ ਨਾਲ ਗੱਡੀਆਂ ਲੰਘਦੇ ਨੇ ਗੱਲੇ ਚੜ੍ਹਦੇ, ਬਹੁਤ ਵਧੀਆ ਰੋਡ ਹੈ। ਤੇ ਆਓ ਤੁਹਾਨੂੰ ਅੱਗੇ ਜਾ ਕੇ ਭੀਖੀ ਮਿਲਦੇ ਆ, ਧੰਨਵਾਦ। ਹਾਂਜੀ, ਹੁਣ ਪਹੁੰਚ ਚੁੱਕੇ ਆਪਾਂ ਭੀਖੀ ਸ਼ਹਿਰ। ਜਮਾਂ ਆਪਾਂ ਚੌਂਕ 'ਚ ਖੜੇ ਆ, ਰਸਤਾ ਜਿਹੜਾ ਭੀਖੀ ਦਾ, ਭੀਖੀ ਸ਼ਹਿਰ ਦੇ ਵਿਚਾਲੇ ਖੜੇ ਆਪਾਂ ਜਮਾਂ। ਚੱਲਦੇ ਆਪਾਂ ਹੁਣ ਤਰਪਾਲਾਂ ਵਾਲੇ ਕੋਲੇ, ਇਹ ਤਰਪਾਲਾਂ ਮਿਲਣਗੀਆਂ, ਤਰਪਾਲਾਂ ਵਾਲੇ ਕੋਲੇ ਚੱਲਦੇ ਆਪਾਂ। ਆਪਾਂ ਤਰਪਾਲਾਂ ਲੈਣ ਤੇ ਬਹੁਤ ਜ਼ਿਆਦਾ ਸਮਾਨ ਹੈ, ਲਾ ਸੈਣੀਆਂ ਹਥੌੜਿਆਂ ਤੋਂ, ਲਾ ਚੂਹੇ ਫੜਨ ਵਾਲਿਆਂ ਤੋਂ ਦੁਕਾਨ ਤੇ। ਤੇ ਜਮਾ ਇਹ ਭੀਖੀ ਚੌਂਕ ਤੇ ਦੁਕਾਨ ਜੀ, ਭੀਖੀ ਚੌਂਕ ਦੇ ਵਿਚਾਲੇ ਹੈ। ਤੇ ਸੇਠ ਕੱਢ ਰਿਹਾ ਤਰਪਾਲਾਂ, ਦਵਿੰਦਰ ਕਢਾ ਰਿਹਾ। ਮੈਂ ਬੈਠ ਗਿਆ, ਮੈਂ ਤੁਸੀਂ ਕਢਾਓ ਭਾਈ। ਬਾਰਾਂ ਅਠਾਰਾਂ ਦੀਆਂ ਦੋ ਲੈਣੀਆਂ ਨੇ ਸੇਠ ਜੀ, ਦੋ ਲੈਣੀਆਂ ਨੇ ਜੀ। ਕਿੰਨਾ ਜੀ? ਇੱਕੀ ਪੰਦਰਾਂ ਜੀ, ਲੈ ਦਿਓ, ਦੋ ਕੱਢ ਦਿਓ ਜੀ ਵਧੀਆ ਕੁਆਲਿਟੀ ਚ। ਤੇ ਦੁੱਧ ਖੋਲ ਕੇ ਦੇਖੀ, ਵਧੀਆ ਕੀ ਬਣਾਈ ਬਣਾਈ ਦੇਖੋ, ਵਧੀਆ ਦੇ ਦਿਓ ਜੀ ਸੇਠ ਜੀ। ਕੀ ਰੇਟ ਪੈ ਜੂ ਆਪਾਂ ਨੂੰ ਜੀ ਇਹ? ਹਿਸਾਬ ਨਾਲ ਲਾ ਲਓ ਜੀ।
ਜਾਇਜ਼ ਲਾ।
ਜੱਸੂ ਦੇਖ, ਵਧੀਆ ਨੇ, ਪਸੰਦ ਨੇ?
ਆਪਣੀ ਤਰਪਾਲ ਆਈ।
ਇਹ ਲੈ ਲਈਆਂ ਜੀ ਆਪਾਂ ਨੇ ਸੇਠ ਜੀ ਤੋਂ। ਸੇਠ ਜੀ ਆਪਣੇ ਮਿੱਤਰ ਨੇ ਪੁਰਾਣੇ ਮੇਰੇ ਬਾਪੂ ਦੇ। ਰਾਜੀ ਤੋਂ ਸੇਠ ਜੀ, ਪਛਾਣਿਆ ਨਹੀਂ ਹੋਣਾ ਤੁਸੀਂ। ਆਪਾਂ ਸਮਾਨ ਲੈ ਲਿਆ ਤੇ ਪੈਸੇ ਕਰ ਦਿੱਤੇ ਨੇ ਪੇਟੀਐਮ, ਤੇ ਸੇਠ ਜੀ ਨੇ ਆਪਾਂ ਰੇਟ ਵੀ ਹਿਸਾਬ ਦਾ ਲਾਇਆ। ਵਧੀਆ ਬੰਦੇ ਨੇ, ਆਪਣੀ ਪੁਰਾਣੀ ਲਿਆਇਆ ਸੇਠ ਨਾਲ। ਤੇ ਦੋ ਤਰਪਾਲਾਂ ਦਿੱਤੀਆਂ ਨੇ। ਤੁਸੀਂ ਵੀ ਇੱਥੇ ਆਓ ਜੇ ਤਰਪਾਲਾਂ ਹੁਣ ਲੈਣੀਆਂ ਨੇ ਮੱਝਾਂ ਨੂੰ, ਗਾਵਾਂ ਨੂੰ ਪਾਉਣ ਵਾਸਤੇ। ਜਿਹੜਾ ਭੀਖੀ ਮੇਨ ਚੌਂਕ ਆ, ਭੀਖੀ ਧਨੌਲਾ ਰੋਡ ਵਾਲਾ, ਇਹਦੇ ਉੱਤੇ ਇਹਨਾਂ ਦੀ ਖੁੰਝੇ 'ਚ ਦੁਕਾਨ ਹੈਗੀ ਤੇ ਤੁਸੀਂ ਦੇਖ ਸਕਦੇ ਹੋ, ਇੱਧਰ ਲੋਕੇਸ਼ਨ ਦਿਖਾ ਰਹੇ ਬਈ। ਤੇ ਵਧੀਆ ਬੰਦੇ ਨੇ, ਹਿਸਾਬ ਨਾਲ ਤਰਪਾਲਾਂ ਦਾ ਰੇਟ ਲਾਉਂਦੇ ਨੇ। ਤੁਸੀਂ ਜ਼ਰੂਰ ਪਹੁੰਚੋ ਇਹਨਾਂ ਕੋਲੇ। ਤੇ ਆਪਾਂ ਲੈਤੇ ਹੋਏ ਤਰਪਾਲਾਂ। ਸੇਠ ਜੀ ਦਿਖਾ ਦਿਓ, ਦਿਖਾ ਲਓ ਤਰਪਾਲਾਂ ਵੀਡੀਓ 'ਚ ਕਿੰਨੀਆਂ ਵਧੀਆ ਨੇ, ਐਂ ਦਿਖਾ ਲਓ ਚੱਕ ਕੇ। ਦੇਖੋ, ਬਹੁਤ ਵਧੀਆ ਤਰਪਾਲਾਂ ਨੇ। ਸੇਠ ਨੂੰ ਮੌਕਾ ਜ਼ਰੂਰ ਦਿਓ, ਸੇਠ ਕੋਲ ਤਰਪਾਲਾਂ ਲਿਜਾਓ ਜੀ ਜ਼ਰੂਰ ਆ ਕੇ। ਰਾਜੀਆ ਭੀਖੀ ਸੌਰੀ ਚੌਂਕ ਆ ਜਿਹੜਾ ਆਪਣਾ ਬਰਨਾਲਾ ਚੌਂਕ, ਬਰਨਾਲਾ ਚੌਂਕ ਆ ਜਿਹੜਾ, ਇੱਥੇ ਆਓ। ਹਾਂਜੀ, ਤਰਪਾਲਾਂ ਹੁਣ ਆਪਾਂ ਲੈ ਲਈਆਂ ਨੇ ਜੀ ਤੇ ਜੱਸੂ ਨਾਲ ਰੁਪਿਆ ਲਵਾਤਾ ਆਪਾਂ ਨੇ ਚੌਦਾਂ ਸੌ, ਤੇ ਜਿਹਦੇ ਵਿੱਚ ਤਰਪਾਲਾਂ ਇੱਕ ਥੌੜੀ ਲੈਤੀਆਂ ਨੇ। ਵੱਡੀਆਂ ਤਰਪਾਲਾਂ ਨੇ ਬਾਈ ਬਾਈ ਦਾ ਬਾਰਾਂ ਦੀਆਂ ਨਾ,
ਪੰਦਰਾਂ
ਉਹਦੀਆਂ ਬਾਈ ਕੀ ਕਹਿੰਦਾ ਸੀ ਮੈਨੂੰ ਲੱਗਦਾ।
ਬਾਈ ਪੰਦਰਾਂ।
ਬਾਈ ਪੰਦਰਾਂ ਪੰਦਰਾਂ ਦੀਆਂ ਦੋ ਤਰਪਾਲਾਂ ਨੇ। ਜੱਸੂ ਦਾ ਵਧੀਆ ਸਰਜੂ। ਛੇ ਸੌ ਦੀ ਤਰਪਾਲ ਪਈ ਆ ਸਾਨੂੰ, ਬਾਰਾਂ ਸੌ ਦੀਆਂ ਦੋ ਆਈਆਂ ਨੇ। ਉਸੇ ਨੇ ਹੋਰ ਸਮਾਨ ਲੈ ਲਿਆ ਤੇ ਭਾਅ 'ਚ ਮਿਲ ਗਿਆ ਸਮਾਨ। ਤੁਸੀਂ ਵੀ ਜੇ ਲੈਣਾ ਹੁੰਦਾ ਲੈ ਜਾ ਕਰੋ ਇੱਥੋਂ। ਆਪਾਂ ਕੋਈ ਉਹਦੀ ਮਸ਼ਹੂਰੀ ਨਹੀਂ ਕਰਦੇ, ਆਪਾਂ ਮਤਲਬ ਕਿ ਉਹ ਕਹਿੰਦੇ ਵੀ ਇਹਦਾ ਰੇਟ ਸਹੀ ਹੈ, ਤਾਂ ਹੀ ਉਹ ਜੱਸੂ ਨੇ ਆਪ ਚੀਮਿਆਂ ਤੋਂ ਲੈਤਾ, ਇੱਥੋਂ ਲੈਤਾ ਸਮਾਨ ਆ ਕੇ। ਤੇ ਹੁਣ ਦਵਿੰਦਰ ਹੁਰੀ ਇਹਨੂੰ ਆਖਿਆ ਭਾਈ ਪਾ ਲਓ, ਪੀ ਲਓ, ਕੁਛ ਖਾ ਲਓ। ਇਹ ਕਹਿੰਦਾ ਡੈਡੀ ਜੂਸ ਪੀਣਾ, ਕਹਿੰਦਾ ਠੰਡਾ ਠੰਡਾ ਜੂਸ ਪੀਣ ਨੂੰ ਜੀ ਕਰਦਾ। ਹੁਣ ਇਹਨਾਂ ਨੂੰ ਜੂਸ ਪਿਆਉਂਦੇ ਆਪਾਂ। ਤੇ ਬਲੌਗ ਅੱਜ ਆਪਾਂ ਇਸ ਤਰ੍ਹਾਂ ਹੀ ਇਕੱਠਾ ਕਰਿਆ ਸਾਰਾ, ਤੇ ਦੋ ਤਿੰਨ ਦਿਨ ਹੋ ਗਏ ਬਲੌਗ ਪਿਆ ਨਹੀਂ ਸੀ ਬਾਈ। ਤੁਸੀਂ ਪਿਆਰ ਦਿਓ ਬਲੌਗ ਨੂੰ ਤੇ ਲਾਈਕ ਤੇ ਸ਼ੇਅਰ ਕਰਿਓ, ਤੇ ਨਾਲੇ ਬਾਈ ਬਣੇ ਕਰਿਓ ਕਮੈਂਟ ਵਧੀਆ ਵਧੀਆ। ਜੀਰੀ ਘੱਟ ਨਿਕਲੀ ਆ, ਤੁਸੀਂ ਬੜਾ ਬਲੌਗ ਦੇਖਿਆ ਕਰੋ ਵੱਧ। ਤੇ ਜੀਰੀ ਬਹੁਤ ਘੱਟ ਗਈ, ਪੌਣੇ ਚਾਰ ਲੱਖ ਦੀ ਜੀਰੀ ਘੱਟ ਗਈ ਆਪਣੀ, ਘਾਟਾ ਬਹੁਤ ਪੈ ਗਿਆ। ਤੇ ਚਲੋ ਹੁਣ ਵਾਹਿਗੁਰੂ ਦਾ ਭਾਣਾ ਮੰਨ ਕੇ ਆਪਾਂ ਵੀ ਚੱਲ ਜਿਵੇਂ ਸਾਰਿਆਂ ਨਾਲ ਹੀ ਹੋਇਆ ਨਾ, ਜਿੱਥੇ ਜਮੀ ਨਹੀਂ ਹੋਈ ਉਹ ਵੀ ਵਿਚਾਰੇ ਡੰਗ ਸਾਰਦੀ ਨੇ। ਪੂਰਾ ਜਾਮ ਲੱਗਿਆ ਪਿਆ ਬਾਜ਼ਾਰ 'ਚ, ਭੀੜ ਆ ਪੂਰਾ। ਤੇ ਇੱਧਰ ਗੋਲ ਗੱਪੇ ਖਾ ਰਹੇ ਨੇ ਜੱਸੂ ਤੇ ਜੋਤ, ਇਹ ਖਾ ਰਹੇ ਨੇ ਗੋਲ ਗੱਪੇ, ਆਪਾਂ ਖਾਵਾਂਗੇ ਦਹੀਂ ਭੱਲਾ। ਮੁੰਡੇ ਕੋਲ ਸਫਾਈ ਬਹੁਤ ਉਹਦੇ ਕੋਲ ਖਾਣ ਨੂੰ। ਕਿਵੇਂ ਜੋਤ?
ਮੈਂ ਪਾਗਲ ਹਸਪਤਾਲ ਚ ਜਾਣਾ ਪਊਗਾ ਆਪਾਂ ਨੂੰ।
ਹਾਂ, ਉੱਥੋਂ ਮਿਲਣਗੇ ਫਿਰ ਐਪਲੀਮੈਂਟ ਦਾ। ਗਾਣੇ ਚੱਲ ਰਹੇ ਨੇ ਬਾਈ ਕੋਲ ਤਾਂ ਪੂਰੇ, ਕੰਡਾ ਕੱਢਣੇ ਨੇ ਫਿਰਦੇ ਨੇ ਤੇਰਾ ਵੇ।
ਤੇ ਆਪਾਂ ਸਮਾਨ ਲੈ ਲਿਆ ਤੇ ਹੁਣ ਪਿੰਡ ਨੂੰ ਚੱਲ ਰਿਹਾ, ਚਾਲੇ ਪਾਤੇ ਬਾਜ਼ਾਰ ਚੋਂ। ਇੱਕ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਸੌਰੀ ਮੈਂ ਪਹਿਲਾਂ ਕਹਿਣਾ ਭੁੱਲ ਗਿਆ, ਵਾਹਿਗੁਰੂ ਸਭ ਤੇ ਕਿਰਪਾ ਰੱਖੇ, ਮਿਹਰ ਭਰੇ ਹੱਥ ਰੱਖੇ, ਸਭ ਤੇ ਸੁੱਖ ਸ਼ਾਂਤੀ ਬਖਸ਼ੇ ਪ੍ਰਮਾਤਮਾ ਸਭ ਨੂੰ। ਜਿੰਨੇ ਵੀ ਮੇਰਾ ਬਲੌਗ ਦੇਖਦੇ ਹੋ ਸਭ ਨੂੰ ਇੱਕ ਵਾਰ ਫੇਰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਕੱਲ੍ਹ ਨੂੰ ਪੂਰਨਮਾਸੀ ਹੈ, ਸਵੇਰੇ ਨਹਾ ਧੋ ਕੇ ਸਭ ਮੱਥਾ ਟੇਕੋ, ਵਾਹਿਗੁਰੂ ਦਾ ਸਿਮਰਨ ਦਸ ਵੀਹ ਮਿੰਟ ਜਿੰਨਾ ਵੀ ਟਾਈਮ ਲੱਗਿਆ ਜ਼ਰੂਰ ਕਰੋ ਤੇ ਸੱਚੇ ਦਿਲੋਂ ਵਾਹਿਗੁਰੂ ਨੂੰ ਯਾਦ ਕਰੋ, ਕੋਈ ਜਿਹੜੀ ਵੀ ਮੰਨਤ ਮੰਗੋਗੇ ਉਹ ਪੂਰੀ ਹੋਊਗੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਪਿੰਡ ਜਾ ਕੇ ਮਿਲਦੇ ਹਾਂ। ਧੰਨਵਾਦ। ਕੀ ਭਰ ਰਹੀ ਹੈ ਕੈਂਪਰ ਇਸ ਟਾਈਮ, ਸ਼ਾਮ ਦਾ ਟਾਈਮ ਹੋ ਗਿਆ, ਖੇਤ ਜਾਣਾ ਸੀ, ਪਾਣੀ ਵੀ ਲੈ ਕੇ ਜਾਵਾਂਗੇ ਖੇਤ। ਇੱਧਰ ਅੱਕੀ ਭੈਣ ਚੀਰ ਰਹੀ ਹੈ
ਅਸੀਂ ਹੁਣ ਜਾਂਦੇ ਸੀ, ਤਰਸੇਮ ਕਹਿੰਦਾ ਭਰਿਆ ਨਹੀਂ ਫਰਿੱਜ ਫਰਿੱਜ 'ਚ ਪਿਆ ਖਰਾਬ ਹੋ ਜੇ।
ਪਪੀਤਾ। ਮੈਂ ਪਪੀਤਾ ਲਿਆਇਆ ਵਾ, ਇਹ ਪਿਆ ਪਿਆ ਹੀ ਸੁੱਕ ਜੂ, ਜੇ ਕੋਈ ਛਿੱਲ ਕੇ ਦੇ ਦੇ ਖੇਤੋਂ ਖੂਤੋਂ ਆਇਆ ਨੂੰ ਫਿਰ ਤਾਂ ਖਾ ਲੈਂਦੇ ਆ।
ਇਹਨੂੰ ਹੁਣ ਕੇਨੀ ਜੀ ਚ ਪਾ ਲਿਆ, ਫਿਰ ਮੁਸਕ ਜਿਹਾ ਨਹੀਂ ਚੜਦਾ ਇਹਦਾ।
ਇਹ ਖਾ ਲਾਂਗੇ, ਕੋਈ ਨਾ, ਨਿਮੇੜਦਾ ਜਵਾਕ ਡੱਕ ਲੈਣ, ਸ਼ਾਮ ਨੂੰ ਖਾ ਲਾਂਗੇ।
ਹੁਣ ਤਾਂ ਕੁਛ ਨਹੀਂ ਲੱਗਦਾ, ਜਵਾਕ ਰੱਜੇ ਹੋਏ ਨੇ, ਉਂਗਲ ਨਹੀਂ ਦੁਖਦੀ।
ਹੂੰ ਤੇ ਉਧਰ ਗਏ ਨੇ ਉਹ ਤਵੀਆਂ ਪਾਉਣ, ਤਵੀਆਂ ਨਾਲ ਵਾਹਣ ਪਾਵਾਂਗੇ। ਇਹ ਨਾਟ ਗਿਆਰਾਂ ਕਹਿ ਨਾਟ ਗਿਆਰਾਂ, ਉਹ ਦੂਜੀ ਚੱਕ ਲੈ, ਕਹੀ ਕਿਵੇਂ ਤੋੜਤੀ। ਤੇ ਬੋਰੀਆਂ ਤੇ ਬੋਰੀ ਘਰੋਂ ਹੀ ਧਰ ਕੇ ਲਿਆਉਂ ਜੋਤ ਕਹਿੰਦਾ ਤਵੀਆਂ ਤੇ। ਆਪਣੇ ਬਈ ਪੁਰਾਣੀਆਂ ਤਵੀਆਂ ਨੇ, ਚੁਰਾਨਵੇਂ ਮਾਡਲ, ਇਹ ਚੁਰਾਨਵੇਂ ਮਾਡਲ ਤਵੀਆਂ, ਤਵੇ ਪੈ ਗਏ ਦੋ ਵਾਰੀ ਤੇ ਹੈ ਚੌਦਾਂ ਹੀ ਨੇ, ਵਾਹਣ ਲਾਗੂ ਬਹੁਤ ਨੇਗੀਆਂ। ਸਾਨੂੰ ਮਿਸਤਰੀ ਕਹਿੰਦਾ ਸੋਲਾਂ ਕਰਾ ਲਾ, ਮੈਂ ਕਿਹਾ ਸਾਡਾ ਰੰਗ ਸਰੀ ਜਾਂਦਾ ਯਾਰ, ਛੇ ਮਹੀਨਿਆਂ ਬਾਅਦ ਕਿਤੇ ਵਾਹੁਣਾ ਹੁੰਦਾ ਗਾ। ਤੇ ਇਧਰ ਟਰੈਕਟਰ ਖੜਾ ਆਪਣਾ ਅਰਜਨ, ਜਮਾ ਫੁੱਲ ਕੰਮ ਓਕੇ, ਜਮਾ ਰਿਪੋਰਟ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ। ਤੇ ਆਹ ਮੈਟ ਲਿਆਂਦਾ ਅੱਜ, ਇੱਥੇ ਧਰ ਲੈ ਪੈਰ, ਕਹਿੰਦਾ ਡੈਡੀ ਅਸੀਂ ਝਾੜ ਲਿਆ ਕਰਾਂਗੇ ਇੱਥੋਂ। ਸੌ ਰੁਪਈਆ ਇਹ ਤੇ ਲੱਗ ਗਿਆ, ਸੌ ਰੁਪਏ ਦਿੱਤਾ ਬਈ। ਤੇ ਟਰਾਲੀ ਦਵਿੰਦਰ ਟਰਾਲੀ ਸੌਰੀ ਆਪਣਾ ਤਵੀਆਂ ਤੇ ਧਰ ਰਿਹਾ ਹੈਗਾ ਬੋਰੀ, ਐ ਨਾ ਜੋ ਸੁਮਾਰ ਤਵੀਆਂ ਤੇ ਧਰ ਲਾਂਗੇ ਉੱਥੇ ਮਗਰ ਬਈ, ਉਹ ਬਣਿਆ ਹੋਇਆ ਸਕੰਜਾ ਜਿਹਾ, ਫਿਰ ਤਵੀਆਂ ਲੱਗਣੀਆਂ ਵਧੀਆ। ਆਹ ਪੁੱਤ ਆਹ ਕਰ ਪੁੱਤ ਬੋਰੀ, ਐ ਕਰ ਲੈ ਕਰ ਲੈ ਕਰ ਲੈ। ਜੋ ਤਾਂ ਨੀਲੀ ਰਾਵੀ ਦੀ ਧਾਰ ਚੋ ਕੇ ਚੱਲਾਂਗੇ, ਥਾਪ ਥਾਪੀ ਮਾਰ ਕੇ।
ਤੂੰ ਚੋ ਆਈ ਜਿਹੜੀ ਤੜਕੇ ਮੈਂ ਤੇ ਬੀੜੀ ਲਾ ਦੀ।
ਚੰਗਾ, ਤੇ ਮੈਂ ਚੋਰ
ਹਾਂ, ਤੂੰ ਚੋ ਦੀ।
ਤੈਨੂੰ ਮੈਂ ਕਿਹਾ ਤਵੀਆਂ ਛੜਾ ਕੇ ਬਾਹਣ ਲਾਇਆ ਮੈਂ। ਜੱਸੂ ਤੂੰ ਬਾਜ ਦਾ ਪਿੰਡ ਪੁੱਤਾ ਬਦੇ ਹੁਣ ਕਵੇਲਾ ਹੋ ਜੂ ਰਾਤ, ਫਿਰ ਹਾਲਾਤ ਨਹੀਂ ਵਧੀਆ ਹੈਗੇ ਹੈਂ।
ਤੂੰ ਆ ਜਾ ਹੋ ਜਾਂਦਾ।
ਹਾਂ, ਨਾਲੇ ਉਹ ਵੀ ਹੈ ਨਹੀਂ ਟਾਈਮ ਯਾਰ, ਤੁਸੀਂ ਟਾਈਮ ਨਾਲ ਹੀ ਵਗ ਜੇ ਰਹਿਣਾ ਫਿਰ ਤਾਂ ਗੱਲ ਅੱਡ ਆ ਗਈ। ਨਹੀਂ ਆ ਜਾਓ ਭਾਈ, ਹਨੇਰਾ ਨਾ ਕਰੋ।
ਇੱਕ ਬੋਰੀ ਹੋਰ ਭਰਾ ਜਾ।
ਮੱਝਾਂ ਆਪਣੀਆਂ ਧਾਰਾਂ ਨੂੰ ਤਿਆਰ ਨੇ, ਧਾਰਾਂ ਚੋਂਦੇ ਹੁਣ। ਆਹ ਤਿੰਨੇ ਗਾਈ ਮੱਝਾਂ ਦੋਨੇ ਤਿੰਨੇ ਦੁੱਧ ਦਿੰਦੀਆਂ ਨੇ, ਦੂਜੀਆਂ ਵਾਧੂ ਖਾਂਦੀਆਂ ਨੇ ਤੇ ਕੁਛ ਛੋਟੀਆਂ ਨੇ, ਕੁਛ ਵੱਡੀਆਂ ਨੇ। ਹੌਲੀ ਹੌਲੀ ਵਧੀਆ ਮਿਹਨਤ ਨਾਲ ਚੱਲ ਪਲ ਜਾਣਗੀਆਂ। ਕਿਵੇਂ ਜੱਸੂ, ਦੋ ਭਰਾਂਗੇ?
ਇਹਨਾਂ ਦੋ ਭਰਨੀ ਹੈ।
ਦੋ ਭਰ ਲਓ। ਉਧਰ ਅੱਗ ਲਾਤੀ ਕਿਸੇ ਨੇ, ਦੇਖੋ ਕਿਵੇਂ ਲਾਟਾਂ ਨਿਕਲਦੀਆਂ ਨੇ। ਦੇਖੋ ਜੀ ਕਿਵੇਂ ਲਾਟਾਂ ਨਿਕਲਦੀਆਂ ਨੇ, ਗਵਾਂਢੀਆਂ ਨੇ ਅੱਗ ਲਾਤੀ। ਆਪਾਂ ਵੀ ਸ਼ਾਮ ਦੇ ਚਾਰ ਵੱਜ ਚੁੱਕੇ ਨੇ, ਧੂੰਆਂ ਧਾਰ ਖੇਤਾਂ ਵਿੱਚੋਂ ਨਿਕਲ ਰਿਹਾ, ਸੂਰਜ ਲਾਲ ਹੋ ਗਿਆ। ਤੇ ਸਵੇਰ ਦੇ ਆਏ ਨੇ ਭੈਣ ਹੁਰੀ ਵੀ ਜਾ ਰਹੇ ਨੇ। ਜੱਸੂ ਪਾਣੀ, ਜੱਸੂ ਗੱਡੀ ਪਾਣੀ ਭਰ ਗਈ।
ਗੱਡੀ ਭਰ ਗਈ। ਅੰਨੀ ਕਿੱਦਾਂ ਹੁਣ ਬੋਰੀ
ਮੁੰਡਾ ਤੇਰਾ ਬਹਾਨੇ ਲੈ ਰਿਹਾ, ਜਾਣ ਨੂੰ ਜੀ ਨਹੀਂ ਕਰਦਾ।
ਕਰਦਾ ਹੋਰ।
ਜੱਸੂ ਦਾ ਨਹੀਂ ਕਰਦਾ ਜੀ ਜਾਣ ਨੂੰ ਜੀ। ਤੇ ਚਲੋ ਜਾਣਾ ਪਊਗਾ ਹੁਣ। ਇਹਦੇ ਕੋਲ ਦੋ ਤਾਜ਼ੀਆਂ ਮੱਝਾਂ ਨੇ, ਦੋ ਝੋਟੀਆਂ ਨੇ, ਕੰਮ ਖਾਸਾ। ਇਹਨੂੰ ਸਰੋਂ ਦਿੱਤੀ ਹੈ ਬਾਹਠ ਤਰੇਹਠ ਕਿਲੋ ਦਾ, ਤੇ ਆਟਾ ਪਿਆ ਕੇ ਲਗਿਆ ਇੱਥੋਂ, ਸਾਰਾ ਕੰਮ ਉਰੀ ਕਰਕੇ ਲਗਿਆ ਹੈਗਾ। ਆਟਾ ਕਣਕ ਆਪਦੀ ਲਿਆਏ ਤੀ, ਤਰਪਾਲਾਂ ਦਬਾ ਲਿਆ ਇਹਨੂੰ, ਸਾਰਾ ਕੰਮ ਵਧੀਆ ਸ਼ੌਂਕ ਨਾਲ ਦਬਾ ਲਿਆ।
ਜ਼ਿਮੀਂਦਾਰ ਹੈ ਭਾਈ ਮੇਰਾ ਦੋਤਾ।
ਬੜੇ ਭਾਅ ਚ ਮਿਲ ਗਿਆ ਤਰਪਾਲਾਂ, ਛੇ ਛੇ ਸੌ ਦੀਆਂ ਨੇ। ਦੇਖੀ ਉਹ ਐ- ਐਡੀਆਂ ਤਰਪਾਲਾਂ ਨੇ।
ਅਸੀਂ ਮੇਰੇ ਭਾਈ ਤੋਂ ਕੱਪੜੇ ਨਹੀਂ ਲੈਂਦੇ, ਸਰੋਂ ਸੋਟਾ ਲੈ ਜਾਂਦੇ ਹੁੰਦੇ ਆ।
ਕੋਈ ਗੱਲ ਨਹੀਂ ਬਾਈ, ਤੁਸੀਂ ਤਾਂ ਸੁਨਾ ਸੁਨਾਰਾ ਵੀ ਕਹਿੰਦੇ ਨਾ ਦੇ ਕੇ ਸਾਡੇ ਭਾਈ ਦਾ ਖਰਚ ਹੋ ਜੂਗਾ।
ਸਾਨੂੰ ਐ ਵੀ ਘਰ ਦਾ ਤੇਲ ਖਾ ਲੈਂਦੇ ਆ ਅਸੀਂ।
ਆ ਟੋਕਰੇ ਨੇ
ਕੋਈ ਗੱਲ ਨਹੀਂ, ਹੁਣ ਮੈਂ ਕਿੱਲਾ ਡੇਢ ਕਿੱਲਾ ਬੀਜੂ, ਕਿੰਨੀ ਮਰਜ਼ੀ ਸਰੋਂ ਲੈ ਲਈ।
ਖੋਲ ਓਏ।
ਸਾਰਾ ਸਮਾਨ ਪੈਕ ਕਰਦਾ ਦੇਖ।
ਆ ਟੋਕਰੇ ਟੁਕਰੇ ਕਰ
ਆ ਵੀ ਤੇਰਾ ਸਮਾਨ ਲੈ ਜਾ ਹੁਣ, ਟੋਕਰੇ ਬੋਰੀਆਂ
ਡਿੱਗੀ ਚ ਧਰੂਗਾ ਟੋਕਰੇ ਧਰ ਪੁੱਤ ਨਕਲੀਆਂ ਬੋਰੀ।
ਆ ਬੋਰੀਆਂ ਬੋਰੀਆਂ ਧਰ।
ਸਭ ਕੁਛ ਲੈ ਕੇ ਜਾਊਗਾ ਜੱਸੂ। ਉਧਰ ਤਵੀਆਂ ਪਾ ਕੇ ਜੱਟ ਨੇ ਅਰਜਨ ਤਿਆਰ ਕਰਤਾ, ਅਰਜਨ ਓਕੇ ਕਰਤਾ ਤੇ ਹੁਣ ਜਾਵਾਂਗੇ ਖੇਤ, ਵਾਹਣ ਵਾਹਾਂਗੇ। ਰੰਗ ਦੇਖੋ ਜੀ ਅਰਜਨ ਦਾ ਕਿੰਨਾ ਸੋਹਣਾ
ਡਰਾਇਰ ਮਾਰਿਆ ਹੋਇਆ ਸਾਰੇ ਤੇ ਤੇ ਗਰਦ ਉਹ ਚੀਜ਼ ਵਧੀਆ ਮੰਮੀ ਇਹਨਾਂ ਵਾਲੀ ਜਿਹੜੀ ਗਰਦ ਕੱਢੀ ਮੈਂ ਖੇਤ।
ਹੈ। ਕੀ ਮਾਰਿਆ? ਅੱਛਾ, ਸਾਫ਼ ਕਰਿਆ।
ਡਰਾਇਰ ਜੇ
ਬਸ ਸੱਤ ਅੱਠ ਸੌ ਦੀ ਆਇਆ ਨਾ ਦੱਸੋ,
ਉਹ ਵਧੀਆ ਚੀਜ਼
ਲਿਆਵਾਂ
ਸੱਤ ਅੱਠ ਸੌ ਦੀ ਆਇਆ ਨਾ।
ਇਹ ਕਹਿੰਦਾ ਮੈਂ ਵੀ ਉਹ ਜਿਹਾ ਲਿਆਉਂਗਾ, ਮੈਨੂੰ ਫਿੱਟ ਵਾਲਾ ਲੱਗਿਆ।
ਲਿਆਵਾਂਗੇ ਅਸੀਂ।
ਉਹ ਸਾਰਾ ਘਰ ਰੱਖੀ ਗੱਡੀ ਦਾ ਕੰਮ ਨਹੀਂ, ਜੇ ਘਰ ਸਾਫ਼ ਕਰਨਾ ਬਣੇ ਤਾਰ ਵੱਡੀ ਪਾ ਕੇ ਬਸ
ਸਾਡੀ ਗੱਡੀ ਸਮਾਨ ਪਾ ਕੰਮ ਪਾ।
ਵਿਆਹੀ ਵੱਡੇ ਭਾਈ ਐ ਟੇਡਾ ਬਈ
ਸਾਰੇ ਘਰ ਸਾਫ਼ ਕਰ ਦਿੰਦੇ।
ਉੱਤੇ ਹੀ ਧਰ ਲੈ।
ਬੋਰੀਆਂ ਪਹਿਲਾਂ ਧਰ ਓਏ, ਪਹਿਲਾਂ ਬੋਰੀਆਂ ਧਰ, ਪਹਿਲਾਂ ਬੋਰੀਆਂ ਧਰ।
ਪਹਿਲਾਂ ਬੋਰੀਆਂ ਧਰ ਲੈ
ਸਾਈਡ ਵਾਲੇ ਸ਼ੀਸ਼ਿਆਂ ਵਿੱਚ ਦੇਖ ਲਈ। ਜਾਣ ਦੇ, ਜਾਣ ਦੇ, ਜਾਣ ਦੇ।
ਮੈਂ ਤਾਂ ਉਹ ਓਪਨ ਜਿੰਮੀ ਜਿਪਸੀ ਜੀ ਲੈਣ ਨੂੰ, ਉਹ ਜਿਹੜੀ ਜੀਪ ਜੀ ਨਹੀਂ ਹੁੰਦੀ, ਬਾਹਲੀ ਵਧੀਆ
ਨਾ ਨਾ, ਆਪਾਂ ਨੇ ਕਬੀਲਦਾਰ ਬੰਦੇ, ਬੰਦ ਗੱਡੀ ਵਧੀਆ ਹੁੰਦੀ ਆ।
ਹੈ।
ਉਹ ਪਰਦੇ ਵਾਲੀ ਨਹੀਂ ਹੁੰਦੀ।
ਬੰਦ ਗੱਡੀ ਵਧੀਆ ਹੁੰਦੀ ਆ ਬਾਈ,
ਮੇਰੇ ਤਾਂ ਜੱਸੂ ਨੂੰ ਆਖਾਂ ਮਾਮਾ ਜੱਸੂ ਮੇਰੇ ਤਾਂ ਬਾਹਲਾ ਬਾਹਲੀ ਜੀ ਕਰਦਾ ਉਹਦੇ ਚ ਬੈਠਣ ਨੂੰ।
ਬੰਦ ਗੱਡੀ ਵਧੀਆ ਹੁੰਦੀ ਆ। ਆਪਾਂ ਸੌ ਸਮਾਨ ਲਿਆਉਣਾਗਾ, ਕਬੀਲਦਾਰ ਬੰਦੇ ਆ। ਜੋ ਧਰ ਲੈ ਜੱਸੂ, ਦੁੱਧ ਤੂੰ ਧਰੀ ਜੋਤ ਯਾਰ। ਇਹ ਪਾਣੀ ਉੱਤੇ ਧਰ ਲਈ ਮੋਟਰ ਤੇ, ਮੈਂ ਫਿਰ ਬੋਤਲ ਲਿਆਉਂਗਾ ਇੱਕ ਪਾਣੀ ਵਾਲੀ, ਸੌਖੇ ਰਹਾਂਗੇ ਫਿਰ। ਦੋ ਪਾਣੀ ਨੌ ਦਸ ਵਜੇ ਤਾਈਂ, ਅੱਛਾ ਦਸ ਗਿਆਰਾਂ ਵਜੇ ਤਾਈਂ ਬਾਹਾਂਗੇ ਰਾਤ ਨੂੰ।
ਕਵੇਲਾ ਹੋ ਗਿਆ।
ਤੇ ਜਾ ਵੜੋਗੇ ਤੂੰ।
ਤੂੰ ਐ ਹੋਰ ਤਾਂ ਕੋਈ ਗੱਲ ਨਹੀਂ।
ਆਹ ਤਾਂ ਬਣੇ ਤੇਰੀ ਤੇ ਟੁਕੜੇ ਚੱਕ ਕੇ ਟੇਕਣਗੇ।
ਆਪੀ ਧਰੂ ਮੈਨੂੰ।
ਉਹ ਕਹਿੰਦਾ ਮੈਂ ਹਿਸਾਬ ਨਾਲ ਧਰਦਾ, ਮੈਂ ਧਰ ਦਿੱਤੀ। ਕਹਿੰਦਾ ਨਾਨੀ ਮੈਂ ਹਿਸਾਬ ਨਾਲ ਧਰਦਾ ਟੋਕਰੇ। ਉਹ
ਤਾਰ ਤੇ
ਠੀਕ ਹੈ, ਧਾਰ ਚੋ ਕੇ ਆ ਜਾਊ ਮੈਂ ਹੌਲੀ ਵਾਹੀ ਟਿਕਾਈ ਨਾਲ, ਡੱਕਰ ਹੀ ਨਾ ਡੱਕਰ ਕਿਤੇ ਵੀ ਨਹੀਂ ਲੱਗਦੀਆਂ।
ਹਿਸਾਬ ਆਪਦੀ ਗੱਡੀ ਦਾ।
ਗੁਰਮੀਤ ਵਾਲਾ ਪਾਵਾਂਗੇ ਆਪੇ।
ਹੌਲੀ ਬਾਹੀ, ਜਿੰਨਾ ਟਕਿਆਈ ਨਾਲ ਬਾਹੇਗਾ ਉਨਾ ਹੀ ਵਧੀਆ ਬੋਲੂਗਾ।
ਨਾ ਟੋਕਰੇ।
ਤਾਂ ਧਰ ਗਾ ਯਾਰ ਜੱਸੂ।
ਤੈਨੂੰ ਮੈਂ ਕਿਹਾ ਤੋੜੀਆਂ ਤਾਂ
ਹਾਂ, ਦੂਜੀ ਧਰ ਲਾ ਹੁਣ, ਟਿਕ ਤਾਂ ਗਿਆ।
ਮਗਰ ਪਤਾ ਲੱਗ ਜੂ ਤੈਨੂੰ।
ਇਹਦਾ ਜਾਣ ਨੂੰ ਜੀ ਨਹੀਂ ਕਰਦਾ, ਬਹਾਨੇ ਨਾਲ ਕਹਿੰਦਾ ਟੋਕਰੇ ਨੀ ਟਿਕਦੇ।
ਇਹਦਾ ਕਹਿੰਦਾ ਪੰਗਾ ਲੈ ਲਿਆ ਪਸ਼ੂ ਲੈ ਕੇ, ਕਹਿੰਦਾ ਚੰਗੇ ਭਲੇ ਰਹਿ ਜਾਂਦੇ ਸੀ।
ਚੰਗਾ ਮਾਂ।
ਚੰਗਾ।
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਚੰਗਾ ਤਰਸੇਮ, ਆ ਜੀ ਬੀਜ ਬਿਜਾਈ ਕਰਕੇ ਮਿਲਿਆ।
ਚੰਗਾ ਚੰਗਾ, ਆਉਂਗਾ ਆਪਣੇ। ਚੰਗਾ ਜੱਸੂ।
ਚੰਗਾ ਮਾਮਾ।
ਰੌਣਕ ਆ ਪਿਆ ਮੁੰਡੇ ਦਾ, ਜੀ ਨਹੀਂ ਕਰਦਾ ਜਾਣ ਨੂੰ।
ਚੰਗਾ ਇਸ ਮੈਂ ਕਰਦਾ।
ਓਕੇ।